ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖਾਈ ਦੇ ਰਿਹਾ ਤਾਂ ਉਹ ਪਰਿਵਾਰ ਘਰ ਦੇ ਉੱਪਰ ਬੱਚੇ ਨਿੱਕੇ ਨਿੱਕੇ ਤੁਸੀਂ ਦੇਖੋ ਦਿਸ ਰਹੇ ਨੇ। ਸੋ ਇੱਧਰ ਜਿਹੜੇ ਘਰਾਂ ਨੂੰ ਸੇਵਾਦਾਰਾਂ ਵੱਲੋਂ, ਵਾਲੰਟੀਅਰਾਂ ਵੱਲੋਂ ਰੈਸਕਿਊ ਕਰਕੇ ਜਿੱਥੇ ਜਿੱਥੇ ਪਾਣੀ ਲਿਆਂਦਾ ਜਾ ਰਿਹਾ ਹੈ। ਸੋ ਇਹ ਤਸਵੀਰਾਂ ਜਦੋਂ ਦੇ ਅਸੀਂ ਤੁਰੇ ਆ, ਉਦੋਂ ਹੀ ਇਸ ਤਰ੍ਹਾਂ ਦੀਆਂ ਤਸਵੀਰਾਂ ਜਿਹੜੀਆਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਪਰਿਵਾਰਾਂ ਦੇ ਪਰਿਵਾਰਾਂ ਨੂੰ, ਆਹ ਦੇਖੋ ਕਿਸੇ ਦਾ ਆਟੇ ਵਾਲੀ ਢੋਲੀ ਜਿਵੇਂ ਹੁੰਦੀ ਆ ਹਨਾ, ਡਰੰਮ ਦੇ ਉੱਤੇ ਕੁਝ ਬੰਨ੍ਹਿਆ ਹੋਇਆ ਵਾ, ਇਸ ਤਰ੍ਹਾਂ ਰੁੜ੍ਹਿਆ ਆ ਰਿਹਾ ਵਾ। ਬਹੁਤ ਸਾਰਾ ਲੋਕਾਂ ਦਾ ਸਮਾਨ ਰੁੜ੍ਹਿਆ ਆ, ਬਹੁਤ ਸਾਰੇ ਲੋਕ ਜਿਹੜੇ ਆ ਉਹ ਸੇਵਾਵਾਂ ਕਰਨ ਲਈ ਜਾਂਦੇ ਨੇ। ਤੇ ਤੁਸੀਂ ਦੇਖ ਸਕਦੇ ਹੋ ਵੀ ਸੰਗਤਾਂ ਦਾ ਜਿਹੜਾ ਇਕੱਠ ਵੀ ਆ ਜਿਹੜਾ ਉਮੜਦਾ ਵਾ, ਜਿਹੜਾ ਪੰਜਾਬੀ ਇਸ ਗੱਲ ਲਈ ਮੱਲੇ ਨੇ। ਪੰਜਾਬੀਆਂ ਨੇ ਤਾਂ ਉੜੀਸਾ ਦੇ ਵਿੱਚ ਜਾ ਕੇ, ਇਜ਼ਰਾਈਲ ਦੇ ਵਿੱਚ ਜਾ ਕੇ, ਕਿੱਥੇ ਕਿੱਥੇ ਜਾ ਕੇ ਲੰਗਰ ਲਾ ਦਿੱਤੇ ਆ। ਹੈਲਪਿੰਗ ਹੈਂਡ ਦੀ ਸੇਵਾ ਦੀ ਟੀਮ ਵੀ ਜਿਹੜੀ ਜਾ ਰਹੀ ਆ। ਤੇ ਇਹ ਤਾਂ ਫੇਰ ਪੰਜਾਬ ਦੀ ਧਰਤੀ ਦੀ ਗੱਲ ਆ, ਪ੍ਰਸ਼ਾਸਨ ਵੀ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਵਾ, NDRF ਦੀ ਟੀਮ। ਇਹ ਬੋਟ ਤੁਸੀਂ ਦੇਖਦੇ ਹੋ ਵੀ ਬੋਟ ਟਰਾਲੀ ਦੇ ਉੱਪਰ ਲੈ ਕੇ ਆ ਰਹੇ ਨੇ, ਨਾਲ ਜਿਹੜੇ ਸੇਵਾਦਾਰ ਨੇ ਬੋਟਾਂ। ਰਮਦਾਸ 3 ਕਿਲੋਮੀਟਰ ਦਾ ਬੋਰਡ ਇੱਥੋਂ ਲੱਗਾ ਵੀ ਤੁਸੀਂ ਲਾਓ ਹਿਸਾਬ ਵੀ ਰਮਦਾਸ ਤੋਂ 5 ਕਿਲੋਮੀਟਰ ਪਹਿਲਾਂ ਤੋਂ ਜਿਹੜਾ ਪਾਣੀ ਦਾ ਪੱਧਰ ਆ, ਉਹ ਪਾਣੀ ਦਿਸਣਾ ਸ਼ੁਰੂ ਹੋ ਗਿਆ। 6 ਲੱਖ ਦੇ ਕਰੀਬ ਕਿੱਲਾ ਦੱਸ ਰਹੇ ਨੇ ਫਸਲ ਜਿਹੜੀ ਆ ਉਜਾੜਾ ਹੋ ਚੁੱਕਾ। ਸੋ ਜਿੱਧਰ ਤੁਸੀਂ ਨਿਗਾਹ ਮਾਰੋ, ਦੇਖੋ ਵੀ ਪਾਣੀ ਹੀ ਪਾਣੀ, ਪਾਣੀ ਹੀ ਪਾਣੀ, ਇੱਕ ਤਰ੍ਹਾਂ ਦਾ ਸਮੁੰਦਰ ਜਿਹੜਾ ਬਣ ਚੁੱਕਿਆ ਵਾ। ਤੇ ਆਹ ਸਥਾਨਕ ਵਾਸੀ ਉੱਧਰੋਂ ਪਾਣੀ ਵਾਲੇ ਪਾਸਿਓਂ ਤੁਸੀਂ ਦੇਖ ਸਕਦੇ ਹੋ ਵੀ ਆ ਰਹੇ ਨੇ ਪੈਦਲ ਚੱਲ ਕੇ। GDIS school English medium ਦਾ ਤੁਸੀਂ ਦੇਖ ਲਓ ਵੀ ਬੱਸ ਕਿਸ ਤਰ੍ਹਾਂ ਬੱਸ ਪਾਣੀ ਦੇ ਵਿੱਚ ਅੱਧੀ ਵਾਸੀ ਦਿਸ ਰਹੀ ਆ ਤੇ ਪਾਣੀ ਦੇ ਹਾਲਾਤ ਇੰਨੇ ਦੇਖ ਸਕਦੇ ਹੋ ਵੀ ਤੁਸੀਂ ਵੀ ਕੀ ਹਾਲਾਤ ਨੇ ਪਾਣੀ ਦੇ। ਤਸਵੀਰਾਂ ਤੁਸੀਂ ਸਾਫ਼ ਦਿਸ ਰਹੀਆਂ ਵਾ ਵੀ ਬਿਲਕੁਲ ਸ਼ਹਿਰਾਂ ਦੇ ਸ਼ਹਿਰ, ਪਿੰਡਾਂ ਦੇ ਪਿੰਡ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਲੋਕਾਂ ਦਾ ਬਹੁਤ ਹੀ ਮਾੜਾ ਹਾਲ ਆ ਤੇ ਬਹੁਤ ਸਾਰੇ ਸੇਵਾਦਾਰ ਦੂਰੋਂ ਦੂਰੋਂ ਆ ਕੇ, ਜਿਸ ਤਰ੍ਹਾਂ ਅਸੀਂ ਜਗਰਾਵਾਂ ਤੋਂ ਆਏ ਆ, ਦੂਰੋਂ ਦੂਰੋਂ ਆ ਕੇ ਸੇਵਾਵਾਂ ਆਪਣੀਆਂ ਨਿਭਾ ਰਹੇ ਨੇ, ਆਪਣਾ ਬਣਦਾ ਯੋਗਦਾਨ ਪਰਿਵਾਰਾਂ ਨੂੰ ਰੈਸਕਿਊ ਕਰਨ ਦੇ ਵਿੱਚ, ਡੰਗਰਾਂ ਲਈ ਚਾਰਾ ਪਹੁੰਚਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ।
ਤੁਸੀਂ ਦੇਖ ਸਕਦੇ ਹੋ ਵੀ ਚਾਰੇ ਪਾਸੇ ਪਾਣੀ, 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 ਪਾਣੀ ਹੀ ਪਾਣੀ, ਜਲ ਥਲ ਹੋਇਆ ਪਿਆ ਵਾ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਇਸ ਇਲਾਕੇ ਦੇ ਵਿੱਚ ਵੀ ਜਿਹੜਾ ਸੰਗਤ ਜੀ, ਤਿੰਨ ਤਿੰਨ ਮੰਜ਼ਲੀਆਂ ਹਵੇਲੀਆਂ, ਤੁਸੀਂ ਆਹ ਦੇਖੋ ਵੀ ਤਿੰਨ ਤਿੰਨ ਮੰਜ਼ਲੀਆਂ ਹਵੇਲੀਆਂ, ਇੱਕ ਇੱਕ ਮੰਜ਼ਲ ਤਾਂ ਡੁੱਬ ਹੀ ਚੁੱਕੀ ਆ ਵਿੱਚ ਪਾਣੀ ਦੇ। ਇੰਨਾ ਪਾਣੀ ਦਾ ਪੱਧਰ ਉੱਚਾ ਹੋਇਆ ਹੋਇਆ ਇੱਥੇ। ਪਰਿਵਾਰਾਂ ਨੂੰ ਰੈਸਕਿਊ ਕਰਕੇ ਜਿਹੜਾ ਪਾਣੀ ਦੇ ਵਿੱਚ ਡੁੱਬੇ ਹੋਏ ਸੀ, ਉਹਨਾਂ ਨੂੰ ਸੰਗਤਾਂ ਵੱਲੋਂ ਲਿਆਂਦਾ ਜਾ ਰਿਹਾ। ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ, ਬਟਾਲਾ 40, ਅਜਨਾਲਾ 35 ਕਿਲੋਮੀਟਰ, ਇਹ ਜਿਹੜਾ ਏਰੀਆ ਵਾ ਰਮਦਾਸ, ਅਸੀਂ ਪਹੁੰਚ ਚੁੱਕੇ ਹਾਂ ਜੀ ਇਸ ਵਕਤ। ਤੇ ਪਾਣੀ ਘਰਾਂ ਦੇ ਵਿੱਚ, ਸ਼ਹਿਰ ਦੇ ਵਿੱਚ ਵੜਿਆ ਹੋਇਆ ਸਾਰੇ ਕਿਤੇ।
ਪਾਣੀ ਆ, ਰਾਸ਼ਨ ਵਾਧੂ ਉਹਨਾਂ ਕੋਲ, ਪਾਣੀ ਦਾ ਮਾਰ ਖਾਂਦੇ ਆ।
ਨਹੀਂ, ਫਿਰ ਇਹ ਰਸਤਾ ਕਿਹੜਾ ਵਾ, ਰਸਤਾ?
ਡੇਰੇ ਡੁੱਬੇ ਇੱਧਰ, ਡੇਰੇ ਦੀ ਡੇਰੇ।
ਅੱਛਾ, ਰਸਤਾ ਕਿੱਧਰ ਆ?
ਆਹ ਵੇਖ, ਆ ਚੱਲਿਆ ਨਾਲ ਹੀ।
ਠੀਕ ਆ।
ਆਹ ਰਸਤਾ ਇੱਧਰ ਕੋਈ ਵੀ ਨਹੀਂ ਗਿਆ।
ਹਾਂਜੀ।
ਆਹ ਪਿੰਡ ਕੋਈ ਗਿਆ ਇੱਧਰ, ਸਵੇਰ ਦੇ ਸਾਰੇ ਇੱਧਰ ਹੀ ਜਾਣ ਡੇ। ਇੱਧਰ ਸਿਰਫ ਹੁਣ ਇੱਕ ਟਰਾਲੀ ਗਈ, ਉਹ ਵੀ ਨਾ ਕਿਸੇ ਕੋਲ ਪਾਣੀ ਆ, ਨਾ ਕਿਸੇ ਕੋਲ ਰੋਟੀ ਆ।
ਠੀਕ ਆ।
ਪਤਾ ਨਹੀਂ ਲੋਕੀ ਜਾਣ ਹੀ ਨਹੀਂ ਡੇ, ਇੱਧਰ ਨੂੰ ਜਾਈ ਜਾਂਦੇ, ਗੁਰਦੁਆਰੇ ਰੱਖੀ ਜਾਂਦੇ।
ਇੱਧਰ ਤਾਂ ਉਵੇਂ ਹੀ ਪਏ ਨੇ ਵਿਚਾਰੇ ਬੈਠੇ ਭੁੱਖੇ ਪਿਆਸੇ, ਕਿਸ਼ਤੀ ਵਰਗੇ ਵੀ ਨਹੀਂ ਗਈ।
ਅੱਛਾ।
ਓ ਰਹਿਣ ਦੇ, ਰਹਿਣ ਦੇ।
ਬਈ ਕੱਢਣੀ ਕਿ ਨਹੀਂ ਕੱਢਣੀ?
ਠੀਕ ਆ। ਅੰਕਲ ਜੀ, ਦੇਖੋ ਡੰਗਰ।
ਦੋਨੇ ਡੰਗਰ। ਆਹ ਦੋਨੇ ਡੰਗਰ ਆਏ ਆ, ਸਵੇਰ ਦੀ ਤੂੜੀ ਤਾੜੀ ਨਹੀਂ ਕੁਛ ਪਾਇਆ ਖਾਧੀ।
ਹਾਂ। ਤੇ ਡੰਗਰਾਂ ਵਾਸਤੇ ਇਸ ਏਰੀਏ ਦੇ ਵਿੱਚ, ਰਮਦਾਸ ਏਰੀਏ ਦੇ ਵਿੱਚ ਡੇਰਾ ਡੰਗਰਾਂ ਦੇ ਵਾਸਤੇ ਚਾਰੇ ਦੀ ਬਹੁਤ ਸਖਤ ਜ਼ਰੂਰਤ ਆ।
ਚਾਰ ਪੰਜ ਰੋਟੀਆਂ ਖਵਾਈਆਂ ਆ।
ਮੰਜ਼ਰ ਦੇਖੋ ਤੁਸੀਂ ਪਾਣੀ ਦਾ, ਕਿਸ ਤਰ੍ਹਾਂ ਦੇ ਹਾਲਾਤ ਨੇ, ਪਾਣੀ ਕਿਵੇਂ ਸੜਕਾਂ ਭੰਨ ਭੰਨ ਕੇ ਜਾ ਰਿਹਾ ਹੈ। ਕਈ ਦਾਰੂ, ਰਾਸ਼ਨ ਸੰਗਤਾਂ ਵੱਲੋਂ ਟਰਾਲੀਆਂ ਭਰ ਭਰ ਕੇ ਲਿਆਇਆ ਜਾ ਰਿਹਾ ਔਰ ਜਿਹੜਾ ਉਹ ਲੋੜਵੰਦਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਦਵਾਈ ਆ, ਪਾਣੀ ਆ, ਰਾਸ਼ਨ ਦੀਆਂ ਕਿੱਟਾਂ ਬਣਾ ਬਣਾ ਕੇ ਸੰਗਤਾਂ ਜਿਹੜੀਆਂ ਉਹ ਪਹੁੰਚਦਾ ਲੋੜਵੰਦਾਂ ਤੱਕ ਕਰ ਰਹੀਆਂ ਨੇ। ਹਾਂਜੀ, ਦੇਖ ਸਕਦੇ ਹੋ ਵੀ ਸਾਹਮਣੇ ਗੁਰਦੁਆਰਾ ਰਮਦਾਸ ਸਾਹਿਬ ਦੀਆਂ ਤਸਵੀਰਾਂ ਨੇ ਤੇ ਗੁਰਦੁਆਰਾ ਸਾਹਿਬ ਦੇ ਆਸ-ਪਾਸ ਕਿੰਨਾ ਪਾਣੀ ਜਿਹੜਾ ਭਰਿਆ ਹੋਇਆ ਵਾ ਤੇ ਪਾਣੀ ਚੜ੍ਹਿਆ ਹੋਇਆ ਵਾ, ਦੁਕਾਨਾਂ ਸਾਰੀਆਂ ਬੰਦ ਨੇ। ਉਹ ਉੱਚੀ ਜਗ੍ਹਾ ਤੇ, ਕਾਫੀ ਉੱਚੀ ਜਗ੍ਹਾ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਗੁਰਦੁਆਰਾ ਸਾਹਿਬ ਸਥਿਤ ਆ, ਫਿਰ ਵੀ ਪਾਣੀ ਦੇਖ ਲਓ ਤੁਸੀਂ ਕਿਸ ਤਰ੍ਹਾਂ ਛੱਲਾਂ ਮਾਰਦਾ ਫਿਰ ਰਿਹਾ ਹੈ।
ਇਹ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦਾ ਤਪ ਸਥਾਨ ਆ ਰਮਦਾਸ ਏਰੀਏ ਦੇ ਵਿੱਚ, ਤੁਸੀਂ ਦੇਖ ਰਹੇ ਹੋ ਵੀ ਤਸਵੀਰਾਂ, ਸਿੰਘ ਜਿਹੜੇ ਸੇਵਾ ਕਰਨ ਲਈ ਪਹੁੰਚੇ ਹੋਏ ਨੇ, ਪ੍ਰਸ਼ਾਦਾ ਪੱਕਿਆ ਹੋਇਆ ਪ੍ਰਸ਼ਾਦਾ ਰਾਸ਼ਨ ਲੈ ਕੇ ਪਹੁੰਚ ਰਹੇ ਨੇ। ਉਹ ਅੱਗੇ ਪਿੰਡਾਂ ਦੇ ਵਿੱਚ ਦੱਸਦੇ ਵੀ 8-8, 10-10 ਫੁੱਟ ਜਿਹੜਾ ਪਾਣੀ ਆ ਉਹ ਚੜ੍ਹ ਚੁੱਕਾ, ਪਾਣੀ ਦਾ ਪੱਧਰ ਉੱਚਾ। ਲੋਕ ਫਿਰ ਵੀ ਆਪਣੇ ਘਰ-ਬਾਰ ਜਿਹੜੇ ਛੱਡਣ ਨੂੰ ਤਿਆਰ ਨਹੀਂ, ਕਿਉਂਕਿ ਘਰਾਂ ਦਾ ਮੋਹ ਹੀ ਇਦਾਂ ਦਾ ਵਾ, ਘਰ ਲੋਕ ਨਹੀਂ ਛੱਡ ਸਕਦੇ ਹੁੰਦੇ। ਪਰ ਫਿਰ ਵੀ ਸੰਗਤਾਂ ਵੱਲੋਂ ਉਹਨਾਂ ਦੇ ਤੱਕ ਰਾਸ਼ਨ ਪਹੁੰਚਦਾ ਕੀਤਾ ਜਾ ਰਿਹਾ ਹੈ, ਪੀਣ ਵਾਲਾ ਪਾਣੀ ਪਹੁੰਚਦਾ ਕੀਤਾ ਜਾ ਰਿਹਾ ਹੈ ਤੇ ਨਾਲ ਦੀ ਨਾਲ ਹਰੇ ਚਾਰੇ ਦੀ ਜਿਹੜੀ ਜਾਂ ਚਾਰੇ ਦਾ ਆਪਾਂ ਅਚਾਰ ਪਾਉਂਦੇ ਆ ਉਹਦੀ ਜ਼ਰੂਰਤ ਆ। ਉਹ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਸੇਵਾਵਾਂ ਕਰੋ, ਜਾਂ ਤਾਂ ਸਾਡੇ ਨਾਲ ਸੰਪਰਕ ਕਰਕੇ ਵੀ ਸੇਵਾਵਾਂ ਕਰ ਸਕਦੇ ਹੋ, ਤੁਸੀਂ ਆਪਣੇ ਪੱਧਰ ਤੇ ਵੀ ਆ ਕੇ ਕਰ ਸਕਦੇ ਹੋ। ਸੋ ਹੈਲਪਿੰਗ ਹੈਂਡ ਦੀ ਟੀਮ ਸਾਰੀ ਤੁਸੀਂ ਦੇਖ ਸਕਦੇ ਹੋ ਵੀ ਅਸੀਂ ਕੱਲ੍ਹ ਦੇ ਇੱਥੇ ਤੁਰੇ ਹੋਏ ਆ ਤੇ ਕੱਲ੍ਹ ਦੇ ਪਹੁੰਚੇ ਹੋਏ ਆ ਜੀ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਤੁਸੀਂ ਜਿੰਨਾ ਵੀ ਸਹਿਯੋਗ ਕਰ ਰਹੇ ਹੋ। ਤੇ ਦਵਾਈਆਂ ਦੀ ਜਿਹੜੀ ਆ ਉਹ ਵੀ ਬਹੁਤ ਸਖਤ ਜ਼ਰੂਰਤ ਆ ਤੇ ਚਾਰੇ ਦੀ ਪਸ਼ੂਆਂ ਵਾਸਤੇ ਜ਼ਰੂਰਤ ਆ ਤੇ ਪਾਣੀ ਦੀ ਜ਼ਰੂਰਤ ਆ ਤੇ ਰਾਸ਼ਨ ਪੱਕਿਆ ਹੋਇਆ ਕੋਸ਼ਿਸ਼ ਕਰਿਆ ਕਰੋ, ਇਹ ਪਕਾ ਕੇ ਰਾਸ਼ਨ ਲਿਆਓ ਤਾਂ ਕਿ ਸਿੱਧਾ ਜਾ ਕੇ ਆਂਦਰਾਂ ਦੇ ਜਿਹੜੀਆਂ ਭੁੱਖੀਆਂ ਆਂਦਰਾਂ, ਕਈ ਕਈ ਦਿਨਾਂ ਦੀਆਂ ਭੁੱਖੀਆਂ, ਪਾਣੀ ਜਿਵੇਂ ਸੂਤਰਾਂ ਤੋਂ ਖਬਰਾਂ ਮਿਲ ਰਹੀਆਂ ਵੀ ਪਾਣੀ ਫਲੱਡ ਗੇਟ ਆ ਜਿਹੜੇ ਉਹ ਬਿਲਕੁਲ ਵੀ ਇੱਕ ਵੀ ਫਲੱਡ ਗੇਟ ਹਜੇ ਤੱਕ ਬੰਦ ਨਹੀਂ ਕੀਤਾ ਗਿਆ। ਪਾਣੀ ਸਥਾਨਕ ਵਾਸੀਆਂ ਦੇ ਕਹਿਣ ਮੁਤਾਬਕ ਪਾਣੀ ਕੱਲ੍ਹ ਨਾਲੋਂ ਅੱਜ ਫੁੱਟ ਫੁੱਟ, ਡੇਢ ਡੇਢ ਫੁੱਟ ਹੋਰ ਜਿਹੜਾ ਉਹ ਉੱਚਾ ਹੋਇਆ, ਪਾਣੀ ਦਾ ਪੱਧਰ ਵਧਿਆ ਵਾ। ਆਹ ਟਰਾਲੀ ਵਾਲੇ ਵੀਰ ਲੈ ਕੇ ਆਏ ਆ ਜੀ ਪ੍ਰਸ਼ਾਦਾ, ਬਣਿਆ ਬਣਾਇਆ ਪ੍ਰਸ਼ਾਦਾ। ਆਹ ਦੇਖ ਲਓ, ਅਸੀਂ ਵੀ ਛਕਿਆ ਪ੍ਰਸ਼ਾਦਾ। ਇਸ ਤਰ੍ਹਾਂ ਤੁਸੀਂ ਲੰਗਰ ਜੇ ਬਣਾ ਕੇ ਸੁੱਕੀ ਸਬਜ਼ੀ ਦੇ ਨਾਲ ਲੈ ਕੇ ਆਵੋਗੇ ਤਾਂ ਫਾਇਦਾ ਵਾ, ਕਿਉਂਕਿ ਮੌਕੇ ਤੇ ਹੀ ਤੁਹਾਡੀ ਸੇਵਾ ਸਫਲ ਹੋ ਜਾਣੀ ਆ। ਸਾਰੀ ਸੰਗਤ ਨੇ ਪ੍ਰਸ਼ਾਦਾ ਛਕਿਆ। ਇੱਕ ਬੇਨਤੀ ਹੋਰ ਜਿਹੜੀ ਸੇਵਾਦਾਰ ਭਰਾਵਾਂ ਨੂੰ ਕਰਨ ਲੱਗਿਆ, ਜਿਹੜੇ ਸੇਵਾ ਕਰਨ ਆਉਂਦੇ ਆ ਵੱਖ-ਵੱਖ ਸ਼ਹਿਰਾਂ ਪਿੰਡਾਂ ਤੋਂ, ਵੀ ਲੋੜਵੰਦਾਂ ਤੱਕ ਐਂ ਪਹੁੰਚ ਕੇ ਸੇਵਾ ਵੀਰੇ ਕਰਿਆ ਕਰੋ। ਤੇ ਉੱਥੋਂ ਹੀ ਤੁਸੀਂ ਨਾ ਮੇਨ ਰੋਡ ਦੇ ਉੱਤੋਂ ਹੀ ਕੁਛ ਕੁ ਲੋਕ ਇਹੋ ਜਿਹੇ ਬੈਠੇ ਨਾ, ਮੈਨੂੰ ਕਹਿਣਾ ਨਹੀਂ ਚਾਹੀਦਾ ਤੇ ਕਹਿਣ ਵਾਲੀ ਗੱਲ ਕਹੀ ਵੀ ਜਾਂਦੀ ਆ ਵੀ ਜਿਹੜੇ ਲੋੜਵੰਦ, ਵਾਕਈ ਲੋੜਵੰਦ ਪਰਿਵਾਰ ਆ, ਉਹ ਰਹਿ ਜਾਂਦੇ ਨੇ। ਆਹ ਦੇਖੋ ਵੀ ਟਰੈਕਟਰ ਡੁੱਬਦਾ ਜਾਂਦਾ ਵੀ ਉਹ ਉੱਥੇ ਲੋਕ ਫੜ ਫੜ ਕੇ ਟਰਾਲੀਆਂ ਤੋਂ ਨਾਲ ਹੀ ਨਾਲ ਹੀ ਜਮ੍ਹਾਂ ਕਰੀ ਜਾਂਦੇ ਨੇ।
ਆ ਜਾਓ, ਆ ਜਾਓ।
ਪਰਿਵਾਰ ਦੇਖੋ ਕਿਵੇਂ ਪਾਣੀ ਦੇ ਵਿੱਚ ਫਸੇ ਹੋਏ ਨੇ ਤੇ ਸੇਵਾਦਾਰ ਜਾ ਰਹੇ ਨੇ ਲੈ ਕੇ ਰਾਸ਼ਨ।
ਓਏ, ਉਹ ਵੀਰ ਜੀ, ਆਹ ਵੀ ਫੜਾ ਦਿਓ, ਨਿਆਣੇ ਹੈਗੇ ਉਹਨਾਂ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀਆਂ ਸੇਵਾਵਾਂ ਜੇ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਐਡਾ ਐਡਾ ਪਾਣੀ ਜਿਹੜਾ ਚੜ੍ਹਿਆ ਵਾ ਤੇ ਜੇ ਪਾਣੀ ਦਾ ਹੜ੍ਹ ਆਇਆ ਹੋਇਆ ਤਾਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦਾ ਵੀ ਜਿਹੜਾ ਉਹ ਹੜ੍ਹ ਆਇਆ ਹੋਇਆ ਸੇਵਾਦਾਰਾਂ ਦਾ। ਸੇਵਾ ਤੁਸੀਂ ਦੇਖ ਲਓ, ਸੇਵਾਦਾਰ ਕਿਵੇਂ ਹੜ੍ਹ ਆਇਆ ਪਿਆ ਸੇਵਾਦਾਰਾਂ ਦਾ ਵੀ। ਜੇ ਪਾਣੀ ਦਾ ਹੜ੍ਹ ਆਇਆ ਹੋਇਆ ਤੇ ਸੇਵਾਦਾਰ ਕਿਸੇ ਵੀ ਕਿਸਮ ਦੀ ਕੋਈ ਬਿਨਾਂ ਪਰਵਾਹ ਕੀਤੇ, ਬਿਨਾਂ ਕਿਸੇ ਡਰ ਭੈ ਤੋਂ ਸੇਵਾਵਾਂ ਆਪਣੀਆਂ ਨਿਭਾ ਰਹੇ ਨੇ। ਸੋ ਬਹੁਤ ਬਹੁਤ ਧੰਨਵਾਦ ਇਹਨਾਂ ਸੇਵਾਦਾਰਾਂ ਦਾ ਜਿਹੜੇ ਲੋੜਵੰਦਾਂ ਤੱਕ ਜ਼ਰੂਰਤ ਅਨੁਸਾਰ ਸਮਾਨ ਸਿੱਧਾ ਪਹੁੰਚਦਾ ਕਰ ਰਹੇ ਨੇ। ਸੋ ਧੰਨਵਾਦ ਆ ਸਾਰੇ ਵੀਰਾਂ ਦਾ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀਆਂ ਤਰੱਕੀਆਂ ਬਖਸ਼ਣ।
ਚਲੋ।
ਤੇ ਬਾਬਾ ਜੀ, ਇਸ ਤਰ੍ਹਾਂ ਹੀ ਆਪਾਂ ਸਾਰਿਆਂ ਦੀ ਮਦਦ ਕਰਨੀ ਹੈ, ਇਸ ਤਰ੍ਹਾਂ ਹੀ ਮਾਲਕ ਦਾ ਹੱਥ ਰਿਹਾ ਤੇ ਸਾਰਿਆਂ ਦੀ ਮਦਦ ਕਰਾਂਗੇ ਤੇ ਕੱਲ੍ਹ ਵੀ ਕਰਨੀ, ਪਰਸੋਂ ਵੀ ਕਰਨੀ, ਜਿੰਨੇ ਤੱਕ ਹੜ੍ਹ ਰਹੂਗਾ ਓਨੇ ਤੱਕ ਮਦਦ ਕਰਾਂਗੇ ਲੋਕਾਂ ਦੀ।
ਹਾਂਜੀ, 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 ਹਾਂਜੀ।
ਸੋ ਸੰਗਤ ਜਿੱਥੇ ਟਰੈਕਟਰਾਂ ਰਾਹੀਂ ਤੇ ਹੋਰ ਸਾਧਨਾਂ ਰਾਹੀਂ ਪੈਦਲ ਯਾਤਰਾ ਕਰਕੇ ਵੀ ਸੇਵਾਵਾਂ ਕਰ ਰਹੇ ਨੇ ਤੇ ਜਿਨ੍ਹਾਂ ਕੋਲ ਬੋਟਾਂ ਦਾ ਪ੍ਰਬੰਧ ਆ ਬਈ, ਉਹ ਬੋਟਾਂ ਰਾਹੀਂ ਵੀ ਸੇਵਾਵਾਂ ਕਰ ਰਹੇ ਨੇ। ਤੇ ਬਹੁਤ ਬਹੁਤ ਧੰਨਵਾਦ ਆ ਸਾਰੀਆਂ ਸੰਗਤਾਂ ਦਾ ਜਿਹੜੀਆਂ ਵੱਧ ਚੜ੍ਹ ਕੇ ਲੋੜਵੰਦਾਂ ਦੀ ਮਦਦ ਕਰ ਰਹੀਆਂ ਨੇ।
ਉਹ ਵਧੀਆ ਹੀ ਹੈ, ਮੋਟਰ ਹੀ ਹੈਗੀ।
ਸਾਰਿਆਂ ਨੂੰ ਬੁਖਾਰ ਆ।
ਇਹ ਹਿਸਾਬ ਨਾਲ ਟੇਬਲ ਲਾ ਕੇ।
ਸਰਕਾਰੀ ਆ ਜਿਵੇਂ।
ਹਾਂ, ਹਾਂ। ਨਹੀਂ, ਨਹੀਂ।
ਠੀਕ ਹੈ, ਫੋਟੋ ਦਿਓ ਇੱਕ ਵਾਰ ਨਾ। ਫੋਟੋ।